ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਡੇ ਚੈਨਲ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ। ਆਪਾਂ ਗੱਲ ਕਰ ਰਹੇ ਹਾਂ ਜੀ ਬੂਹੇ ਬਾਰੀਆਂ ਐਪੀਸੋਡ ਦੇ ਬਾਰੇ। ਇਹਦੇ ਵਿੱਚ ਰੰਜਨਾ ਹੁਣ ਆਪਣੀ ਕੁੜੀ ਦਾ ਰਿਸ਼ਤਾ ਸਾਹਿਬ ਦੇ ਨਾਲ ਕਰਨਾ ਚਾਹੁੰਦੀ ਆ, ਪਰ ਗੁਰੀ ਦੇ ਜਿਹੜੇ ਫਾਦਰ ਆ, ਉਹਨਾਂ ਨੇ ਥੋੜ੍ਹਾ ਇਤਰਾਜ਼ ਕੀਤਾ ਕਿ ਤੂੰ ਪਹਿਲਾਂ ਤਾਂ ਕਹਿੰਦੀ ਸੀਗੀ ਕਿ ਮੇਰਾ ਮੁੰਡਾ ਜਿਹੜਾ ਆ ਉਹ ਨਵੀ ਦੇ ਨਾਲ ਜਿਹੜਾ ਵਿਆਹ ਨਹੀਂ ਕਰਵਾ ਸਕਦਾ, ਰਿਸ਼ਤੇ ਤੋਂ ਤੂੰ ਇਤਰਾਜ਼ ਕਰਦੀ ਸੀ, ਹੁਣ ਆਪਣੀ ਕੁੜੀ ਦਾ ਰਿਸ਼ਤਾ ਤੂੰ ਕਿੱਦਾਂ ਸਾਹਿਬ ਦੇ ਨਾਲ ਕਰਨੇ ਨੂੰ ਤਿਆਰ ਹੋ ਗਈ ਆ? ਤੇ ਕਿਉਂਕਿ।